ਹਰਿਆ ਜੀ ਹਰਿਆ ਜੀ ਮਾੜਾ ਆ ਗਿਆ ਆ ਗਿਆ ਇਹ ਕੱਲ ਦੇ ਰਾਤ ਤਿੱਥੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਕੋਈ ਕੋਈ ਸ਼ਾਇਦ ਉਸ ਨੂੰ ਇਨਵੈਸਟਿਗੇਸ਼ਨ ਦੇ ਵਾਸਤੇ ਟੀਮ ਪਹੁੰਚੀ ਹੈ ਬਾਈ ਪਹੁੰਚਿਆ ਤੇ ਸਾਰਾ ਅਸੀਂ ਜਾਮਨ ਕਰ ਰਹੇ ਹਾਂ ਨਾਲ ਦੇ ਏਰੀਆ ਵੀ ਜਾਮਨ ਕਰ ਰਹੇ ਹਾਂ ਸਾਰਾ ਅਸੀਂ ਸਰਚ ਕਰ ਰਹੇ ਹਾਂ ਪਰ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜੀ ਚੀਜ਼ ਮਿਲੀ ਹੈ ਕਿ ਜਿਹਦੇ ਕੋਈ ਗ੍ਰੇਨੂਡ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜੀ ਚੀਜ਼ ਦਾ ਰਿਪੋਰਟ ਮਿਲੇ ਪਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ ਸੋ ਤਫਤੀਸ਼ ਚ ਜੋ ਵੀ ਆਏਗਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇਗਾ ਸਰ ਸਾਹਿਬ ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੇ ਘਟਨਾਵਾਂ ਪੁਲਿਸ ਥੰਕੀਆਂ ਚ ਹੁੰਦੀਆਂ ਹਨ ਥਾਣੇ ਚ ਹੁੰਦੀਆਂ ਹਨ ਕੀ ਕਾਰਨ ਹੁੰਦਾ ਹੈ ਮਤਲਬ ਤੱਕ ਮੈਂ ਤੁਸੀ ਦੇਖਿਆ ਚੈੱਕ ਵੀ ਕਰਿਆ ਪਿੱਛੇ ਜਾ ਕੇ ਬਾਉਂਡਰੀਆਂ ਦੇਖ ਕੀਤੀਆਂ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸੋ ਜਿਹੜਾ ਵੀ ਇਹਦੇ ਪਿੱਛੇ ਹੋਈਗਾ ਜਿਹੜਾ ਵੀ ਇਨਸੀਡੈਂਟ ਹੋਇਆ ਉਹਦੀ ਪ੍ਰੋਪਰ ਤਫਤੀਸ਼ ਕਰਕੇ ਤੇ ਇਹਨੂੰ ਬਿਲਕੁਲ ਅਸੀਂ ਕਲੋਜ਼ ਕਰਾਂਗੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਸੋਚਣਾ ਕੀ ਬਣੀ ਸੀ ਇਹਨਾਂ ਫਾ ਫਲਾਈ ਹੋਣੀ ਸਰ ਸਰ ਡਾਕਟਰ ਸਾਹਿਬ ਸੂਛੇ ਦੇ ਚਲੋ ਟੁੱਟੇ ਪਰ ਇਹ ਦੇਖੋ ਸਾਹਮਣੇ ਵੀ ਸੂਛੇ ਇਸ ਆਫਿਸ ਦਾ ਇਹ ਨਹੀਂ ਕਰੈਕ ਹੋਇਆ ਸਿਰਫ ਉਹੀ ਮੰਨ ਲਓ ਆਫਿਸ ਦਾ ਸਿਸਤਾ ਚੰਗੇ ਤਰ੍ਹਾਂ ਚੁਕਾ ਚੁਰ ਹੋ ਗਿਆ ਤੇ ਲੇਕ ਬੰਡੋ ਦੋ ਗਿਲੇ ਇਹ ਵੀ ਮੰਨ ਲਓ ਨਹੀਂ ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸਿਡਿਊ ਜਰੀ ਮਿਲਦਾ। ਹੂੰ। ਸੋ ਰੈਸਿਡਿਊ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਖੇਤਾਂ ਵਿੱਚ ਸਰਚ ਕੀਤੀ ਹੈ, ਸਾਰੇ ਪਾਸੇ ਸਰਚ ਕਰਕੇ ਆਏ ਹਾਂ। ਨਾ ਤਾਂ ਉਹਦਾ ਕੋਈ ਲੀਵਰ ਮਿਲਿਆ, ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ ਨਾ ਹੋਰ ਕੁਝ ਬਣਿਆ। ਜਿੱਥੇ ਉਹ ਡਿੱਗੇਗਾ ਉੱਥੇ ਗੱਡਾ ਵੀ ਬਣੇਗਾ। ਅਚੀਂ-ਅਚੀਂ ਸਰਚ ਕੀਤੀ। ਕਿਤੇ ਹੋ ਜਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ। ਪਰ ਫਿਰ ਵੀ ਸਾਡੀ ਸਰਚ ਜਾਰੀ ਹੈ, ਤਫ਼ਤੀਸ਼ ਜਾਰੀ ਹੈ। ਕਿੱਦੋਂ ਕਵਜੇ ਇਹ ਸੂਚਨਾ ਬਣੀ ਸੀਗੀ ਕਿ ਇੱਕ ਕੱਟੜਾ ਬਾਰੇ? ਸਾਨੂੰ ਸੂਚਨਾ ਮਿਲੀ ਸੋ ਉਸ ਤੋਂ ਬਾਅਦ ਵੀ ਸਾਡੀ ਤਫ਼ਤੀਸ਼ ਚੱਲ ਰਹੀ ਹੈ। ਠੀਕ ਹੈ। ਬਿਲਕੁਲ ਬਾਉਂਡਰੀ ਲੱਗਦੀ ਹੈ। ਬਣਿਆ ਹੋਇਆ ਇਲਾਕਾ ਜੀ ਉਹਦੇ ਬਾਰੇ ਨਹੀਂ ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਉਣਾ ਜੀ ਕਿ ਜੇ ਇਹੋ ਜਿਹੀ ਵੀ ਵਾਰਦਾਤ ਹੋਈ ਹੈ ਉਹਨੂੰ ਪੰਜਾਬ ਪੁਲਿਸ ਟ੍ਰੇਸ ਕਰਨ ਵਿੱਚ ਸક્ષਮ ਹੈ। ਉਹਨੂੰ ਜਲਦੀ ਟ੍ਰੇਸ ਕਰਕੇ ਜਿਹੜੇ ਬੰਦੇ ਦੇ ਮਗਰ ਨੇ ਜੇ ਕੋਈ ਇਹੋ ਜਿਹੀ ਵਾਰਦਾਤ ਕੋਈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲੋਜੀਕਲ ਅਕਟ ਤੇ ਲਿਖੇ ਜਾਏਗਾ। ਠੀਕ ਹੈ ਸਰ। ਥੈਂਕ ਯੂ। Thank <laughs> you.